ਤੇ ਦੋਸਤੋ, ਇੱਧਰ ਲੱਗਿਆ ਸਹਿਜਾਦਪੁਰ ਸਟੇਬਲਸ ਮੋਹਾਲੀ। ਸਟੱਡ ਫਾਰਮ ਵਾਲੇ ਆਏ ਆ ਇੱਥੇ, ਇਹਨਾਂ ਦੇ ਜਾਨਵਰ ਲਾਏ ਆ। ਕਿੰਨੇ ਕੀਤੇ ਜੀ ਡਿਸਪਲੇ? ਇੱਕ, ਦੋ ਤੇ ਤਿੰਨ, ਚਾਰ ਜਾਨਵਰ ਡਿਸਪਲੇ ਕੀਤੇ ਆ। ਕੇਸਰ ਗਾਸਾਨੀ ਘੋੜਾ ਅਤੀ ਸੁੰਦਰ ਤੇ ਕੇਸਰ ਤੇ ਸੈਮ ਬਹਾਦਰ ਆ ਗਿਆ। ਤੇ ਦੋਸਤੋ, ਇੱਧਰ ਆ ਗਿਆ ਡੇਵਿਡ ਘੋੜਾ। ਤੇ ਹੋਰ ਕਿਹੜੇ ਕਿਹੜੇ ਲੱਗੇ ਹੋਏ ਇੱਥੇ ਤੁਹਾਨੂੰ ਦਿਖਾਉਣੇ ਹੈਗੇ ਸਾਰੇ। ਵੀ ਜਾਣੀ ਕਿ ਅੱਜ ਲੋਹੜੀ ਦਾ ਕਰਕੇ ਦਿਨ ਥੋੜ੍ਹੇ ਥੋੜ੍ਹੇ ਅੱਜ ਆ ਰਹੇ ਨੇ ਜਾਨਵਰ ਹੌਲੀ ਹੌਲੀ। ਮਾਨ ਸਟੇਬਲਸ ਮੁਕਤਸਰ ਸਾਹਿਬ ਤੋਂ। ਦੋਸਤੋ, ਇਹ ਦੇਖੋ ਜਾਨਵਰ ਘੈਂਟ ਘੈਂਟ ਹੀ ਆਏ ਹੋਏ ਆ, ਚੈੱਕ ਕਰੋ।
ਜੇਕਰ ਪਤਾ ਲੱਗਦਾ ਹੈ ਤਾਂ ਉਸ ਵਿਰੁੱਧ ਕਾਨੂੰਨੀ ਕਾਰਵਾਈ ਹੋਵੇਗੀ। ਕੋਈ ਵੀ ਵਿਅਕਤੀ ਟੈਂਟ ਵਿੱਚ ਹੀਟਰ ਵਗੈਰਾ ਨਾ ਲਗਾਵੇ। ਜੇਕਰ ਕੋਈ ਵੀ ਵਿਅਕਤੀ ਟੈਂਟ ਦੇ ਵਿੱਚ ਹੀਟਰ ਲਗਾਉਂਦਾ ਪਾਇਆ ਗਿਆ ਤਾਂ ਉਸ ਨੂੰ ਜੁਰਮਾਨਾ ਕੀਤਾ ਜਾਵੇਗਾ। ਇਸ ਨੂੰ ਅਤੀ